ਚ ਸਮੇਟ ਕੇ ਲੈ ਜਾਣ, ਭਾਵ ਜਿਹਦੀ ਗਰੰਟੀ ਗੁਰੂ ਹਰਗੋਬਿੰਦ ਚੱਕ ਲੈਣ। ਹੁਣ ਉਹਦੇ ਨਾਲ ਉਹ ਤਿੰਨ ਚਾਰ ਨਿਸ਼ਾਨੇ ਲਾਉਣਾ ਚਾਹੁੰਦਾ ਸੀ। ਇੱਕ ਤੇ ਰਾਜਿਆਂ ਦੀ ਗਰੰਟੀ ਗੁਰੂ ਹਰਗੋਬਿੰਦ ਕੋਲ ਲੈ ਲੈਣੀ ਹੈ, ਦੂਜਾ ਜੇ ਗੁਰੂ ਹਰਗੋਬਿੰਦ ਆਪਣੇ ਕਿਲੇ ਦੀਆਂ ਕਣੀਆਂ ਫੜਾਏਗਾ ਤੇ ਕਿੰਨਿਆਂ ਨੂੰ ਫੜਾਏਗਾ? 2, 4, 5, 7 ਨੂੰ ਲੈ ਜਾਏਗਾ, ਬਾਕੀ ਧੰਨ ਗੁਰੂ ਹਰਗੋਬਿੰਦ ਮਹਾਰਾਜ ਦੇ ਵਿਰੁੱਧ ਹੋ ਜਾਣਗੇ। ਜਿਹੜੇ ਨਾਲ ਰਲਣਗੇ ਉਹਨਾਂ ਦੀ ਗਿਣਤੀ ਥੋੜੀ, ਉਹਨਾਂ ਨੂੰ ਮੈਂ ਆਪੇ ਹੀ ਬੱਸ 'ਚ ਕਰ ਲਾਂਗਾ। ਹਰੇਕ ਪਾਸਿਓਂ ਵੀ ਜਿਹੜੀ ਇਹਨਾਂ ਦੀ ਸ਼ਰਧਾ ਬਣੀ ਆ ਗੁਰੂ ਤੇ, ਉਹ ਵੀ ਟੁੱਟ ਜਾਏਗੀ ਵੀ ਐਵੇਂ ਸਿੱਖ ਕਹੀ ਜਾਂਦੇ ਨੇ ਵੀ ਗੁਰੂ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੇ ਉਡੀਣਾ। ਹਰੇਕ ਪਾਸਿਓਂ ਰਾਜਨੀਤਿਕ ਦਾਅ ਖੇਡਿਆ, ਪਰ ਉਹ ਇਹ ਨਹੀਂ ਜਾਣਦਾ ਅੱਗੇ ਮੇਰੇ ਮੀਰੀ ਪੀਰੀ ਵਾਲਾ ਮਾਲਕ ਹੈ। ਜਦੋਂ ਇਹ ਖਬਰਾਂ ਪਹੁੰਚੀਆਂ, ਸਤਿਗੁਰ ਮੁਸਕਰਾਏ। ਗਵਾਲੀਅਰ ਕਿਲੇ ਦੇ ਦਰੋਗੇ ਹਰੀਦਾਸ ਨੂੰ ਕਹਿਣ ਲੱਗੇ, ਹਰੀਦਾਸਾ, ਤੇਰਾ ਬਾਦਸ਼ਾਹ ਬੜਾ ਰਾਜਨੀਤਿਕ ਹੈ, ਚਾਲ ਬੜੀ ਕਮਾਲ ਦੀ ਖੇਡੀ ਹੈ, ਪਰ ਉਹ ਅਕਾਲ ਪੁਰਖ ਦੀਆਂ ਖੇਡਾਂ ਨੂੰ ਨਹੀਂ ਜਾਣਦਾ। ਉਹ ਇਹੀ ਕਹਿੰਦਾ ਨਾ, ਜਿੰਨੇ ਮੇਰੇ ਚੋਲੇ ਦੀਆਂ ਕਣੀਆਂ ਪਕੜ ਕੇ ਚਲੇ ਜਾਣ। ਹਰੀਦਾਸ, ਤੇਰੇ ਲਈ ਇੱਕ ਸੇਵਾ ਹੈ, ਸਾਡੇ ਲਈ ਇੱਕ ਚੋਲਾ ਤਿਆਰ ਕਰ ਜਿਹਦੀਆਂ 52 ਕਲੀਆਂ ਹੋਣ। ਹਰੀਦਾਸ ਨੇ ਮੰਨੀ ਗੱਲ, ਚੋਲਾ ਹੋ ਗਿਆ ਤਿਆਰ, ਆ ਗਿਆ ਸਤਿਗੁਰ ਦੇ ਕੋਲ। ਧੰਨ ਮੀਰੀ ਪੀਰੀ ਵਾਲੇ ਪਾਤਸ਼ਾਹ ਨੇ ਪਵਾਇਆ 52 ਕਲੀਆਂ ਵਾਲਾ ਚੋਲਾ, ਸਿਰ ਤੇ ਦਮਾਲਾ, ਉੱਤੇ ਕਲਗੀ, ਭਾ ਮਾਰਦੇ ਚੱਕਰ। ਗਾਤਰੇ ਦੇ ਵਿੱਚ ਦੋ ਕਿਰਪਾਨਾਂ, ਇੱਕ ਪਾਸੇ ਮੀਰੀ ਦੀ, ਇੱਕ ਪਾਸੇ ਪੀਰੀ ਦੀ, ਹੱਥ ਤੇ ਵਾਜ, ਥੱਲੇ ਚਿੱਟਾ ਘੋੜਾ, ਘੋੜੇ ਤੇ ਹੋਏ ਸਤਿਗੁਰ ਅਸਵਾਰ। ਰਾਜਿਆਂ ਦੇ ਕੋਲ ਆ ਕੇ ਕਹਿਣ ਲੱਗੇ, ਓ ਰਾਜਿਓ, ਜਿਹਨੇ ਜਿਹਨੇ ਜਾਣਾ ਬਾਹਰ, ਫੜ ਲੋ ਚੋਲੇ ਦੀਆਂ ਕਣੀਆਂ। ਫੜਾ ਕੇ ਕੱਲੇ ਕੱਲੇ ਨੂੰ ਚੋਲੇ ਦੀ ਕਲੀ, ਮੇਰੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਬੰਦੀ ਛੋੜ ਦਾਤੇ ਵੀ ਹੈ। ਇਹ ਬਣ।
ਰਾਜੇ ਜਦ ਰੋ ਪਏ ਸਾਰੇ, ਸਤਿਗੁਰ ਦੇ ਕੱਢਦੇ ਹਾੜੇ।
ਰਾਜੇ ਜਦ ਰੋ ਪਏ ਸਾਰੇ, ਸਤਿਗੁਰ ਦੇ ਕੱਢਦੇ ਹਾੜੇ।
ਰਾਜੇ ਜਦ ਰੋ ਪਏ ਸਾਰੇ, ਸਤਿਗੁਰ ਦੇ ਕੱਢਦੇ ਹਾੜੇ।
ਰਾਜੇ ਜਦ ਰੋ ਪਏ ਸਾਰੇ, ਸਤਿਗੁਰ ਦੇ ਕੱਢਦੇ ਹਾੜੇ।
ਦੁੱਖਾਂ ਵਿੱਚ ਕਾਤੋਂ ਸਾਨੂੰ ਛੋੜ ਜੀ ਮੁਖ ਵੱਟਣ ਲੱਗੇ, ਬਣ ਕੇ ਦਾਤਾਰ ਬੰਦੀ ਛੋੜ ਬੰਧਨ ਕੱਟਣ ਲੱਗੇ, ਬਣ ਕੇ ਦਾਤਾਰ ਬੰਦੀ ਛੋੜ ਬੰਧਨ ਕੱਟਣ ਲੱਗੇ।
ਸਤਿਗੁਰ ਨੇ ਗਲ ਨਾਲ ਲਾਇਆ, ਮੁਖੋਂ ਫਿਰ ਇੰਜ ਫਰਮਾਇਆ।
ਸਤਿਗੁਰ ਨੇ ਗਲ ਨਾਲ ਲਾਇਆ, ਮੁਖੋਂ ਫਿਰ ਇੰਜ ਫਰਮਾਇਆ।
ਸਤਿਗੁਰ ਨੇ ਗਲ ਨਾਲ ਲਾਇਆ, ਮੁਖੋਂ ਫਿਰ ਇੰਜ ਫਰਮਾਇਆ।
ਸਤਿਗੁਰ ਨੇ ਗਲ ਨਾਲ ਲਾਇਆ, ਮੁਖੋਂ ਫਿਰ ਇੰਜ ਫਰਮਾਇਆ।
ਤੁਹਾਡੇ ਤੋਂ ਮੁਖ ਨੂੰ ਮਰੋੜਨਾ ਅਸੀਂ ਹਟਣ ਲੱਗੇ, ਬਣ ਕੇ ਦਾਤਾਰ ਬੰਧਨ ਕੱਟਣ ਲੱਗੇ, ਬਣ ਕੇ ਦਾਤਾਰ ਬੰਦੀ ਛੋੜ ਬੰਧਨ ਕੱਟਣ ਲੱਗੇ।
ਬੰਦੀ ਛੋੜ
ਸਤਿਗੁਰੂ ਜੀ ਲਾ ਕੇ ਪੱਲੇ ਲੈ ਆਵੋ ਸਾਰੇ ਥੱਲੇ।
ਸਤਿਗੁਰ ਜੀ ਲਾ ਕੇ ਪੱਲੇ ਲੈ ਆਵੋ ਸਾਰੇ ਥੱਲੇ।
ਸਤਿਗੁਰੂ ਜੀ ਲਾ ਕੇ ਪੱਲੇ ਲੈ ਆਵੋ ਸਾਰੇ ਥੱਲੇ।
ਸਤਿਗੁਰ ਜੀ ਲਾ ਕੇ ਪੱਲੇ ਲੈ ਆਵੋ ਸਾਰੇ ਥੱਲੇ।
ਇਹਨਾਂ ਦੇ ਸੰਗਲ ਦੇਵੋ ਤੋੜ ਕੇ ਦੁੱਖ ਝੱਟਣ ਲੱਗੇ, ਬਣ ਕੇ ਦਾਤਾਰ ਬੰਧਨ ਕੱਟਣ ਲੱਗੇ, ਬਣ ਕੇ ਦਾਤਾਰ ਬੰਦੀ ਛੋੜ ਬੰਧਨ ਕੱਟਣ ਲੱਗੇ।
ਬੰਦੀ ਛੋੜ
ਬਾਵਨ ਫਿਰ ਕਲੀਆਂ ਲਾਈਆਂ ਰਾਜਿਆਂ ਤਾਈਂ ਫੜਾਈਆਂ।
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 ਦੁੱਖਾਂ ਦੇ ਪੱਥਰਾਂ ਤਾਈਂ ਰੋੜ ਲਾਵਣ ਅੱਟਣ ਲੱਗੇ, ਬਣ ਕੇ ਦਾਤਾਰ ਬੰਧਨ ਕੱਟਣ ਲੱਗੇ, ਬਣ ਕੇ ਦਾਤਾਰ ਬੰਦੀ ਛੋੜ ਬੰਧਨ ਕੱਟਣ ਲੱਗੇ।
ਬੰਦੀ ਛੋੜ
ਹੋ ਸਤਿਗੁਰ ਤੋਂ ਜਾ ਬਲਿਹਾਰੇ ਰਾਜਿਆਂ ਫਿਰ ਸ਼ੁਕਰ ਗੁਜ਼ਾਰੇ, ਛੇਵੇਂ ਨਾਨਕ ਦੀ ਸਿਫਤ ਨਾ ਲਿਖੀ ਜਾਵੇ, ਸੱਤਾਂ ਸਾਗਰਾਂ ਦੀ ਭਾਵੇਂ ਸਿਆਹੀ ਹੋਵੇ, ਮਾਤ ਲੋਕ ਵਿੱਚ ਕੁੱਲ ਦਰਖਤ ਜਿਤਨੇ ਹੋ, ਤੇ ਘੜ ਕੇ ਉਹਨਾਂ ਦੀ ਕਲਮ ਬਣਾਈ ਹੋਵੇ, ਉਹ ਭਾਵੇਂ ਧਰਤੀ ਆਕਾਸ਼ ਬਣ ਜਾਣ ਕਾਗਜ਼, ਪੂਰੀ ਉਹਨਾਂ ਉੱਤੇ ਨਾ ਲਿਖਾਈ ਹੋਵੇ, ਦੇਸਰਪੁਰੀ ਸਿਫਤ ਨਾ ਲਿਖੀ ਜਾਵੇ, ਤੇ ਜਿਹਦੀ ਰੱਬ ਨੇ ਸਿਫਤ ਕਰਾਈ ਹੋਵੇ, ਤੇ ਜਿਹਦੀ ਰੱਬ ਨੇ ਸਿਫਤ ਕਰਾਈ ਹੋਵੇ। ਸਤਿਗੁਰ ਤੋਂ ਜਾ ਬਲਿਹਾਰੇ ਰਾਜਿਆਂ ਸ਼ੁਕਰ ਗੁਜ਼ਾਰੇ,
ਸਤਿਗੁਰ ਤੋਂ ਜਾ ਬਲਿਹਾਰੇ ਰਾਜਿਆਂ ਸ਼ੁਕਰ ਗੁਜ਼ਾਰੇ,
ਸਤਿਗੁਰ ਤੋਂ ਜਾ ਬਲਿਹਾਰੇ ਰਾਜਿਆਂ ਸ਼ੁਕਰ ਗੁਜ਼ਾਰੇ,
ਸਤਿਗੁਰ ਤੋਂ ਜਾ ਬਲਿਹਾਰੇ ਰਾਜਿਆਂ ਸ਼ੁਕਰ ਗੁਜ਼ਾਰੇ।
ਭੁੱਲਾ ਰਹੀ ਕਵਿਤਾ ਦਿੱਤੀ ਜੋੜ ਢਾਡੀ ਰਟਣ ਲੱਗੇ, ਬਣ ਕੇ ਦਾਤਾਰ ਬੰਧਨ ਕੱਟਣ ਲੱਗੇ, ਬਣ ਕੇ ਦਾਤਾਰ ਬੰਦੀ ਛੋੜ ਬੰਧਨ ਕੱਟਣ ਲੱਗੇ, ਬਣ ਕੇ ਦਾਤਾਰ ਬੰਦੀ ਛੋੜ ਬੰਧਨ ਕੱਟਣ ਲੱਗੇ।
ਬੰਦੀ ਛੋੜ
ਮੇਰੇ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਮਹਾਰਾਜ 52 ਰਾਜਿਆਂ ਨੂੰ ਕਿਲੇ ਦੇ ਵਿੱਚੋਂ ਰਿਹਾ ਕਰਵਾਉਂਦੇ ਨੇ। 52 ਰਾਜਿਆਂ ਨੂੰ ਬਾਹਰ ਲੈ ਕੇ ਨਿਕਲੇ ਨੇ ਕਿਲੇ ਦੇ ਵਿੱਚੋਂ। ਇਹ ਰਾਜਨੀਤਿਕ ਤੌਰ ਤੇ ਵੱਡੀ ਜਿੱਤ ਸੀ, ਕਿਉਂਕਿ ਜਹਾਂਗੀਰ ਇਹ ਸੋਚਦਾ ਸੀ 1, 2, 3 ਜਾਂ 4 ਰਾਜਿਆਂ ਨੂੰ ਬਾਹਰ ਲੈ ਕੇ ਨਿਕਲੇ ਆਉਣਗੇ, ਪਰ ਉਹ ਇਹ ਨਹੀਂ ਜਾਣਦਾ ਸੀ ਵੀ ਧੰਨ ਗੁਰੂ ਹਰਗੋਬਿੰਦ ਮਹਾਰਾਜ ਉਹਨਾਂ ਵਰਗਾ ਰਾਜਨੀਤਿਕ ਵੀ ਦੁਨੀਆ ਦੇ ਵਿੱਚ ਕੋਈ ਨਹੀਂ।
ਸਤਿਗੁਰ ਮਹਾਰਾਜ ਜੀ ਨੇ 52 ਰਾਜੇ ਛਡਾਏ। ਜਹਾਂਗੀਰ ਨੂੰ ਖਬਰਾਂ ਪਹੁੰਚੀਆਂ, ਨਿੰਮੋ ਝੂਣਾ ਜਿਹਾ ਹੋ ਕੇ ਰਹਿ ਗਿਆ। ਹੁਣ ਸੁਨੇਹਾ ਭੇਜਿਆ ਵੀ ਮੈਨੂੰ ਦਿੱਲੀ ਆ ਕੇ ਦਰਸ਼ਨ ਦਿਓ। ਧੰਨ ਗੁਰੂ ਹਰਗੋਬਿੰਦ ਮਹਾਰਾਜ ਗਵਾਲੀਅਰ ਤੋਂ ਚੱਲੇ ਨੇ, ਦਿੱਲੀ ਪਹੁੰਚੇ ਨੇ। ਦਿੱਲੀ ਆ ਕੇ ਜਹਾਂਗੀਰ ਨੂੰ ਦਰਸ਼ਨ ਦਿੱਤੇ, ਸ਼ਾਹੀ ਸਵਾਗਤ ਹੋਇਆ। ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਜਹਾਂਗੀਰ ਬਾਦਸ਼ਾਹ ਝੁਕਿਆ। ਜਦੋਂ ਜਹਾਂਗੀਰ ਬਾਦਸ਼ਾਹ ਝੁਕਿਆ, ਕੁਝ ਸੁਖਾਲੀਆਂ ਮੁਲਾਕਾਤਾਂ ਹੋਣ ਲੱਗੀਆਂ, ਕੁਝ ਸੁਖਾਲੀਆਂ ਮੁਲਾਕਾਤਾਂ ਹੋਣ ਲੱਗੀਆਂ। ਇਹਨਾਂ ਮੁਲਾਕਾਤਾਂ ਦੇ ਵਿੱਚੋਂ ਜੇ ਕਿਸੇ ਨੂੰ ਖਤਰਾ ਸੀ ਤੇ ਉਹ ਸੀ ਚੰਦੂ ਪਾਪੀ ਨੂੰ। ਤੇ ਦੂਜੇ ਪਾਸੇ ਜਹਾਂਗੀਰ ਨੇ ਇਹ ਦੇਖ ਲਿਆ ਸੀ ਵੀ 52 ਰਾਜੇ ਜਿਹੜੇ ਨੇ ਉਹ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਕਹਿਣੇ ਚ ਆ ਗਏ ਨੇ। ਹੁਣ ਕਿਸੇ ਵੀ ਤਰ੍ਹਾਂ ਦੇ ਨਾਲ ਗੁਰੂ ਪਾਤਸ਼ਾਹ ਦੇ ਨਾਲ ਦੁਸ਼ਮਣੀ ਲੈਣੀ ਇਹ ਖਾਲਾ ਜੀ ਦਾ ਵਾੜਾ ਨਹੀਂ। ਇਸ ਲਈ ਹੁਣ ਤੇ ਸਮਾਂ ਇਹ ਹੈ ਬਈ ਮਿੱਤਰਤਾ ਗੰਢੀ ਜਾਵੇ। ਤੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਨੂੰ ਕਹਿਣ ਲੱਗਾ, ਐ ਛੇਵੇਂ ਪਾਤਸ਼ਾਹ, ਐ ਮੀਰੀ ਪੀਰੀ ਦੇ ਮਾਲਕ, ਤੁਹਾਡੇ ਪਿਤਾ ਨੂੰ ਤੱਤੀਆਂ ਤਵੀਆਂ ਤੇ ਬਿਠਾਇਆ ਗਿਆ, ਮੈਂ ਉਹਦੇ ਵਾਸਤੇ ਮੁਆਫੀ ਮੰਗਦਾ। ਇਹ ਕੰਮ ਕਿਹਾ ਮੈਨੂੰ ਇਹਨਾਂ ਚੁਗਲਖੋਰਾਂ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਮੇਰਾ ਦੀਵਾਨ ਚੰਦੂ ਏ। ਸਤਿਗੁਰ ਨੇ ਰਾਜਨੀਤਿਕ ਲੋਕ ਦੁਨੀਆ ਸਾਹਮਣੇ ਨੰਗੇ ਕਰਨੇ ਸਨ। ਬਈ ਜਦੋਂ ਰਾਜਨੀਤਿਕ ਲੋਕਾਂ ਦਾ ਕੰਮ ਨਿਕਲ ਜਾਵੇ ਫਿਰ ਉਹ ਬੰਦੇ ਨੂੰ ਨਹੀਂ ਪਛਾਣਦੇ ਕਦੇ ਵੀ। ਤੇ ਸਤਿਗੁਰ ਨੇ ਦੁਨੀਆ ਨੂੰ ਦੱਸਣਾ ਸੀ, ਆ ਗਦਾਰੋ, ਕਦੇ ਵੀ ਆਪਣੇ ਕੌਮ ਪੰਥ ਦੇ ਨਾਲ ਗਦਾਰੀ ਨਾ ਕਰਿਓ, ਕਿਉਂਕਿ ਜਿਨ੍ਹਾਂ ਦੇ ਮਗਰ ਲੱਗ ਕੇ ਗਦਾਰੀ ਕਰਨ ਲੱਗੇ ਹੋ, ਜਿੱਦਣ ਉਹਨਾਂ ਦਾ ਕੰਮ ਨਿਕਲ ਗਿਆ ਉਹਨੇ ਤੁਹਾਨੂੰ ਹੀ ਮੁੜ ਕੇ ਮੂਹਰੇ ਮੋਹਰਾ ਬਣਾ ਦੇਣਾ। ਅੱਜ ਵੀ ਹੁੰਦਾ ਕਿ ਨਹੀਂ ਹੁੰਦਾ? ਹੁਣ ਇੱਕ ਦਿਨ ਸਤਿਗੁਰ ਤੇ ਜਹਾਂਗੀਰ ਬੈਠੇ ਨੇ। ਸਤਿਗੁਰ ਦੇ ਹੱਥ ਦੇ ਵਿੱਚ ਇੱਕ ਸੁੱਚੇ ਮੋਤੀਆਂ ਦੀ ਮਾਲਾ ਪਾਈ ਹੋਈ। ਜਹਾਂਗੀਰ ਬਾਦਸ਼ਾਹ ਕਹਿਣ ਲੱਗਾ, ਮਹਾਰਾਜ ਮਾਲਾ ਬੜੀ ਸੋਹਣੀ ਹੈ, ਮੈਨੂੰ ਵੀ ਦੇ ਦਿਓ, ਚਾਹੇ ਵਿੱਚੋਂ ਦੋ ਚਾਰ ਮਣਕੇ ਦੇ ਦਿਓ। ਮੇਰੇ ਪਾਤਸ਼ਾਹ ਜੀ ਕਹਿੰਦੇ ਇਹ ਮਾਲਾ ਬਣੀਆਂ ਸਨ ਦੋ, ਇੱਕ ਮੇਰੇ ਲਈ, ਇੱਕ ਸਾਡੇ ਪੂਜਿਆ ਪਿਤਾ ਧੰਨ ਗੁਰੂ ਅਰਜਨ ਦੇਵ ਜੀ ਲਈ। ਗੁਰੂ ਅਰਜਨ ਦੇਵ ਵਾਲੀ ਮਾਲਾ ਜਿਹੜੀ ਹੈ ਚੰਦੂ ਦੇ ਕੋਲ ਹੈ, ਚੰਦੂ ਦੇ ਘਰੋਂ ਲੈ ਲਓ। ਚੰਦੂ ਦੇ ਘਰ ਦੀ ਤਲਾਸ਼ੀ ਹੋਈ, ਮਾਲਾ ਮਿਲ ਗਈ। ਜਦੋਂ ਮਾਲਾ ਆਈ, ਸਤਿਗੁਰ ਮਹਾਰਾਜ ਜੀ ਕਹਿਣ ਲੱਗੇ, ਜਿਹੜਾ ਮਾਲਾ ਦੱਬ ਕੇ ਬੈਠਾ ਚੰਦੂ, ਜਹਾਂਗੀਰ ਬਾਦਸ਼ਾਹ, ਪਤਾ ਨਹੀਂ ਇਹਨੇ ਤੇਰਾ ਕੀ ਕੀ ਦੱਬਿਆ ਹੋਣਾ। ਜਹਾਂਗੀਰ ਬਾਦਸ਼ਾਹ ਫਿਰ ਕਹਿੰਦਾ, ਮਹਾਰਾਜ ਇਹਨੇ ਹੀ ਭੜਕਾਇਆ ਸੀ ਮੈਨੂੰ, ਜਿਹੜੇ ਜ਼ੁਲਮ ਕੀਤੇ ਤੁਹਾਡੇ ਪਿਤਾ ਤੇ ਇਹਨੇ ਕੀਤੇ ਨੇ। ਹੁਣ ਸਤਿਗੁਰ ਗੁਰੂ ਹਰਗੋਬਿੰਦ ਵੀ ਜਾਣਦੇ ਨੇ ਵੀ ਫੈਸਲਾ ਬਾਦਸ਼ਾਹ ਦਾ, ਪਰ ਦੁਨੀਆ ਵਾਲਿਆਂ ਨੂੰ ਦੱਸਣਾ ਵੀ ਜਿਹੜਾ ਗੱਦਾਰੀ ਕਰਦਾ ਉਹਦਾ ਹਸ਼ਰ ਕੀ ਹੁੰਦਾ। ਚੰਦੂ ਕਿਉਂ ਗੱਦਾਰ ਹੈ? ਚੰਦੂ ਹਿੰਦੁਸਤਾਨ 'ਚ ਜੰਮਿਆ ਹਿੰਦੂ ਹੈ। ਗੁਰੂ ਨਾਨਕ ਦੇ ਘਰ ਨੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਆਵਾਜ਼ ਦਿੱਤੀ ਸੀ, ਆਓ ਇਹਨਾਂ ਮੁਗਲਾਂ ਦੇ ਕੋਲੋਂ ਤੁਹਾਨੂੰ ਆਜ਼ਾਦ ਕਰਾਈਏ। ਪਰ ਇਹ ਹਿੰਦੂ ਵਰਗੇ, ਚੰਦੂ ਵਰਗੇ ਹਿੰਦੂ, ਇਹ ਜਾ ਕੇ ਜਹਾਂਗੀਰ ਦੀ ਗੋਦ ਦੇ ਵਿੱਚ ਬੈਠੇ। ਪਹਿਲਾਂ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਾਇਆ, ਮੁੜ ਕੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਨੂੰ ਗਵਾਲੀਅਰ ਦੀ ਕੈਦ ਕਰਵਾਈ। ਹੁਣ ਸਤਿਗੁਰ ਦੁਨੀਆ ਨੂੰ ਦੱਸਣਾ ਚਾਹੁੰਦੇ ਨੇ, ਬੰਦਿਆ ਜਿਹਦੇ ਕਰਕੇ ਪਾਪ ਕਰਦਾ ਉਹਨੇ ਤੇਰੇ ਸਾਥ ਨਹੀਂ ਚੱਲਣਾ। ਮੇਰੇ ਪਾਤਸ਼ਾਹ ਜੀ ਕਹਿੰਦੇ ਨੇ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ। ਬੰਦਾ ਦੁਨੀਆ ਦੇ ਕਰਕੇ ਕੀ ਕੁਝ ਕਰਦਾ, ਪਰ ਉਦੋਂ ਪਤਾ ਲੱਗਦਾ ਜਦੋਂ ਦੁਨੀਆ ਸਾਥ ਛੱਡ ਦਿੰਦੀ ਹੈ। ਜਦੋਂ ਸਾਹਮਣੇ ਵਾਲਾ ਇਹ ਦੇਖਦਾ ਵੀ ਪਾਪ ਮੇਰੇ ਸਿਰ ਆ ਰਿਹਾ, ਉਹ ਕਹਿੰਦਾ ਆਪਣੇ ਸਿਰੋਂ ਲਾਹੋ, ਇਹਦੇ ਸਿਰ ਪਾ ਦਿਓ। ਤੇ ਜਹਾਂਗੀਰ ਨੇ ਪਾਇਆ ਚੰਦੂ ਦੇ ਸਿਰ। ਸਤਿਗੁਰ ਨੇ ਦੁਨੀਆ ਨੂੰ ਦੇਣਾ ਸਬਕ। ਮੇਰੇ ਪਾਤਸ਼ਾਹ ਨੇ ਹੁਕਮ ਕੀਤਾ, ਇਸ਼ਾਰਾ ਕੀਤਾ ਬਾਬੇ ਬਿਧੀ ਚੰਦ ਨੂੰ। ਚੰਦੂ ਆ ਗਿਆ ਬਾਬੇ ਬਿਧੀ ਚੰਦ ਦੇ ਕੋਲ। ਜਹਾਂਗੀਰ ਨੇ ਵੀ ਕਹਿਤਾ, ਤੁਹਾਡੇ ਹੱਥ ਹੈ, ਜੋ ਕਰਨਾ ਕਰ ਲਓ। ਧੰਨ ਗੁਰੂ ਹਰਗੋਬਿੰਦ ਮਹਾਰਾਜ ਕਹਿੰਦੇ ਇਹਦੇ ਨੱਕ ਦੇ ਵਿੱਚ ਨੱਥ ਪਾ ਲਓ। ਪਾਈ ਨੱਕ ਦੇ ਵਿੱਚ ਨੱਥ। ਹੁਣ ਮੈਂ ਉੱਥੇ ਲੈ ਕੇ ਆਉਣ ਲੱਗਾ ਜਿੱਥੇ ਚੰਦੂ ਬਦਕਾਰ ਦਾ ਫਿਰ ਸੋਧਾ ਲਾਇਆ ਗਿਆ। ਪਾ ਕੇ ਨੱਥ ਦਿੱਲੀਓਂ ਤੁਰੇ ਨੇ। ਰਾਹ ਦੇ ਵਿੱਚ ਜਿੱਥੇ ਜਿੱਥੇ ਪੜਾਅ ਹੋ ਰਿਹਾ, ਚੰਦੂ ਦੇ ਸਿਰ 'ਚ ਜੁੱਤੀਆਂ ਪੈਂਦੀਆਂ ਆ ਰਹੀਆਂ ਨੇ, ਕਿਉਂਕਿ ਗੁਰੂ ਹਰਗੋਬਿੰਦ ਮਹਾਰਾਜ ਨੇ ਹੁਕਮ ਕਰ ਦਿੱਤਾ, ਹਰੇਕ ਸਿੱਖ ਇਹਦੇ ਸਿਰ 'ਚ 5 ਜੁੱਤੀਆਂ ਮਾਰੇ। 5 ਜੁੱਤੀਆਂ, ਮੂੰਹ ਕਾਲਾ। ਫੇਰਦਿਆਂ ਫੇਰਦਿਆਂ ਸਾਰਾ ਪੰਜਾਬ ਇਹਨੂੰ ਲਾਹੌਰ ਦੇ ਵਿੱਚ ਲੈ ਆਂਦਾ ਗਿਆ। ਲਾਹੌਰ ਦੇ ਵਿੱਚ ਜਦੋਂ ਲਿਆਂਦਾ, ਇਹਦੇ ਸਿਰ 'ਚ ਜੁੱਤੀਆਂ ਪੈਣ, ਨੱਕ ਦੇ ਵਿੱਚ ਨੱਥ। ਇੱਕ ਭਠਿਆਰ ਦਾਣੇ ਭੁੰਨ ਰਿਹਾ ਭੱਠੀ ਦੇ ਉੱਤੇ। ਉਹਦੇ ਕੋਲ ਇੱਕ ਆ ਕੇ ਨੌਜਵਾਨ ਕਹਿਣ ਲੱਗਾ, ਉਹ ਚਾਚਾ, ਉਹ ਚਾਚਾ, ਤੈਨੂੰ ਪਤਾ ਲੱਗਾ ਲਾਹੌਰ ਦੇ ਵਿੱਚ ਚੰਦੂ ਫੇਰਿਆ ਜਾ ਰਿਹਾ? ਕਹਿਣ ਲੱਗਾ ਕੀ? ਕਹਿਣ ਲੱਗਾ ਚੰਦੂ। ਕਹਿੰਦਾ ਕਿਹੜਾ ਚੰਦੂ? ਕਹਿੰਦਾ ਜਹਾਂਗੀਰ ਦਾ ਦੀਵਾਨ। ਉਹ ਚੰਦੂ ਚਾਚਾ ਜੀ ਨੇ ਤੇਰੇ ਕੋਲੋਂ ਪਾਪ ਕਰਾਇਆ ਸੀ। ਇਹ ਭਠਿਆਰ ਕੌਣ ਹੈ? ਇਹ ਭਠਿਆਰ ਉਹ ਹੈ ਜਿਹਨੇ ਰੇਤਾ ਤੱਤਾ ਕਰਕੇ ਪਾਇਆ ਸੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸਿਰ ਦੇ ਉੱਤੇ। ਇਹਦਾ ਨਾਂ ਹੈ ਗੁਰਦਿੱਤਾ ਭੜਭੁੰਜਾ। ਇਹ ਉਹੀ ਕੜਛਾ ਇਹਦੇ ਕੋਲ ਪਿਆ, ਇਹ ਦਾਣੇ ਭੁੰਨ ਰਿਹਾ। ਜਦੋਂ ਪਤਾ ਲੱਗਾ ਵੀ ਚੰਦੂ ਨੂੰ ਗਲੀ ਗਲੀ ਫੇਰਿਆ ਜਾ ਰਿਹਾ, ਇਹ ਕਹਿਣ ਲੱਗਾ, ਉਦਣ ਤੇ ਚੰਦੂ ਨੇ ਆਪਣੇ ਤਾਕਤ ਦੇ ਜ਼ੋਰ ਦੇ ਨਾਲ ਮੇਰੇ ਕੋਲੋਂ ਪਾਪ ਕਰਵਾ ਲਿਆ, ਅੱਜ ਉਹ ਪਾਪ ਦਾ ਬਦਲਾ ਲੈਣਾ, ਉਸ ਚੰਦੂ ਪਾਪੀ ਨੂੰ ਦੱਸਣਾ ਵੀ ਜਦੋਂ ਸਿਰ ਤੇ ਤੱਤੀ ਰੇਤ ਪੈਂਦੀ ਹੈ ਤੇ ਉਹਦਾ ਹਸ਼ਰ ਕੀ ਹੁੰਦਾ। ਭਤੀਜਿਆ, ਚਾੜ੍ਹ ਕੜਾਹੀ ਭੱਠੀ ਦੇ ਉੱਤੇ, ਕਰ ਰੇਤਾ ਗਰਮ, ਉਹ ਲਿਆ ਕੜਛਾ ਅੰਦਰੋਂ, ਜਿਹੜੇ ਕੜਛੇ ਨਾਲ ਮੈਂ ਕਦੇ ਗੁਰੂ ਅਰਜਨ ਦੇਵ ਮਹਾਰਾਜ ਦੇ ਸੀਸ ਤੇ ਰੇਤਾ ਪਾਇਆ ਸੀ। ਭਤੀਜਾ ਲਿਆਇਆ ਕੜਛਾ, ਰੇਤੇ ਦਾ ਭੱਠ ਚਾੜ੍ਹਿਆ ਗਿਆ, ਕੜਾਹੀ 'ਚ ਹੋਇਆ ਰੇਤਾ ਗਰਮ। ਇਹ ਉਡੀਕ ਰਿਹਾ ਵੀ ਕਦੋਂ ਸਿੱਖ ਆਉਣ। ਬਾਬੇ ਬਿਧੀ ਚੰਦ ਭਾਈ ਜੇਠੇ ਦੇ ਹੱਥ ਫੜਿਆ ਹੋਇਆ ਇਹ ਚੰਦੂ, ਨੱਕ ਦੇ ਵਿੱਚ ਨੱਥ, ਜੁੱਤੀਆਂ ਖਾ ਖਾ ਕੇ ਇਹਦਾ ਹਾਲ ਹੋਇਆ ਬੁਰਾ। ਇਹ ਆਇਆ ਉਹ ਦੁਕਾਨ ਦੇ ਮੂਹਰੇ ਜਿੱਥੇ ਖੜ੍ਹਾ ਗੁਰਦਿੱਤਾ ਭੜਭੁੰਜਾ ਨੂੰ ਉਡੀਕ ਰਿਹਾ। ਜਦੋਂ ਉਹਨੇ ਦੇਖਿਆ ਚੰਦੂ ਦੇ ਵੱਲ ਨੂੰ, ਉਹਦਾ ਗੁੱਸਾ ਤਾਂਹ ਦਾ ਤਾਂਹ, ਠਾਂ ਦਾ ਠਾਂ, ਅੱਖਾਂ ਹੋਈਆਂ ਲਾਲ। ਚੇਤੇ ਆ ਗਏ ਆਪਣੇ ਕੀਤੇ ਪਾਪ ਵੀ, ਵੀ ਇਸ ਪਾਪੀ ਨੇ ਮੇਰੇ ਤੋਂ ਵੀ ਪਾਪ ਕਰਾਇਆ। ਉਹ ਕਹਿਣ ਲੱਗਾ, ਸਿੱਖੋ, 2 ਮਿੰਟ ਚੰਦੂ ਨੂੰ ਛੱਡ ਦਿਓ। ਸਿੱਖ ਥੋੜ੍ਹੇ ਥੋੜ੍ਹੇ ਪਰੇ ਹੋਏ, ਇਹਨੇ ਭਰਿਆ ਤੱਤੇ ਰੇਤ ਦਾ ਕੜਛਾ, ਪਾਇਆ ਚੰਦੂ ਦੇ ਸਿਰ ਦੇ ਵਿੱਚ।
ਚੰਦੂ ਨੇ ਹਾਹਾਕਾਰ ਮਚਾ ਦਿੱਤੀ। ਉਹ ਗੁਰਦਿੱਤਾ ਕਹਿਣ ਲੱਗਾ, ਓ ਪਾਪੀਆ, ਹੁਣ ਪਤਾ ਲੱਗਾ ਜਦੋਂ ਦੂਜਿਆਂ ਤੇ ਪਾਪ ਕਮਾਉਣਾ ਉਦੋਂ ਤੇ ਬੜਾ ਹੱਸਦਾ ਸੀ, ਉਦੋਂ ਤੇ ਕਹਿੰਦਾ ਸੀ ਕਦੇ ਗੁਰੂ ਅਰਜਨ ਨੂੰ ਦੇਗ ਚੋਂ ਬਾਲ ਦਿਓ, ਕਦੇ ਤੱਤੀ ਤਵੀ ਤੇ ਬਿਠਾ ਦਿਓ, ਕਦੇ ਤੱਤਾ ਰੇਤ ਸੀਸ ਚ ਪਾ ਦਿਓ। ਇਹ ਅਰਜਨ ਨੂੰ ਪਤਾ ਲੱਗੇ ਵੀ ਇਹ ਕਸ਼ਟ ਕੀ ਹੁੰਦਾ। ਉਦੋਂ ਤੇ ਕਹਿੰਦਾ ਸੀ ਠੰਡਾ ਪਾਣੀ ਪਾ ਦਿਓ, ਜਦੋਂ ਤੱਤੇ ਸਰੀਰ ਤੇ ਠੰਡਾ ਪਾਣੀ ਪਿਆ ਇਹ ਤੜਫੇਗਾ, ਕਿੰਨਾ ਮਜ਼ਾ ਆਏਗਾ। ਅੱਜ ਤੇਰੇ ਸਿਰ ਦੇ ਉੱਤੇ ਰੇਤਾ ਪਿਆ, ਤੈਨੂੰ ਦੱਸ ਕਿਹੜਾ ਮਜ਼ਾ ਆ ਰਿਹਾ। ਚੰਦੂ ਕਹੀ ਜਾਵੇ ਮੈਨੂੰ ਬਖਸ਼ ਦੇ, ਮੈਨੂੰ ਬਖਸ਼ ਦੇ। ਉਹ ਕਹਿਣ ਲੱਗਾ ਹੁਣ ਨਹੀਂ ਬਖਸ਼ਿਆ ਜਾਏਗਾ, ਹੁਣ ਤੇ ਤੈਨੂੰ ਨਰਕਾਂ ਦੀ ਟਿਕਟ ਦੇਣੀ ਹੈ। ਚੰਦੂ ਦੇ ਸਿਰ ਦੇ ਵਿੱਚ ਪਾ ਕੇ ਇੱਕ ਤੱਤੇ ਰੇਤ ਦਾ ਕੜਛਾ ਹੋਰ। ਜਦੋਂ ਤੜਫਿਆ ਚੰਦੂ, ਇਹਨੇ ਉਹੀ ਕੜਛਾ ਤੱਕਿਆ ਤਾਂਹ ਨੂੰ, ਚੱਕ ਕੇ ਕੜਛਾ ਤਾਂਹ ਨੂੰ ਧਿਆਇਆ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ। ਇੱਕ ਭਰਮਾਂ ਵਾਰ ਕੜਛੇ ਦਾ ਮਾਰ ਕੇ ਚੰਦੂ ਦੇ ਸਿਰ ਦੇ ਵਿੱਚ, ਚੰਦੂ ਦਾ ਸਿਰ ਖਰਬੂਜੇ ਦੇ ਵਾਂਗੂ ਵੀ ਏ।
ਜਦੋਂ ਵੇਖਿਆ ਚੰਦੂ ਬਦਕਾਰ ਨੂੰ, ਹੋ ਕੋਈ ਦਿਨ ਖੇਡ ਲੈ, ਮੌਜਾਂ ਮਾਣ ਲੈ, ਮੌਤ ਉਡੀਕਦੀ ਉਹ ਸਿਰ ਤੇ ਕੂਕਦੀ। ਜਦੋਂ ਦੇਖਿਆ ਚੰਦੂ ਬਦਕਾਰ ਨੂੰ, ਜਦੋਂ ਦੇਖਿਆ ਚੰਦੂ ਬਦਕਾਰ ਨੂੰ, ਗੁੱਸੇ ਵਿੱਚ ਭੜਭੁੰਜਾ ਗਿਆ। ਮੈਂ ਗਰੀਬ ਤੇਰੇ ਹੁਕਮਾਂ ਦਾ ਮਾਰਿਆ, ਮੈਂ ਗਰੀਬ ਤੇਰੇ ਹੁਕਮਾਂ ਦਾ ਮਾਰਿਆ, ਰੱਬ ਉੱਤੇ ਕਹਿਰ ਕਮਾ, ਤੱਤੀ ਰੇਤ ਦਾ ਸਵਾਦ ਤੂੰ ਵੀ ਵੇਖ ਲੈ।
ਤੱਤੀ ਰੇਤ ਦਾ ਸਵਾਦ ਤੂੰ ਵੀ ਵੇਖ ਲੈ, ਕਹਿ ਚੰਦੂ ਸਰ ਰੇਤਾ ਦਿੱਤੀ ਪਾ, ਪਾਪੀ ਤੜਫਿਆ ਕੀਤੀ ਹਾਲ ਪਾਰਿਆ। ਪਾਪੀ ਤੜਫਿਆ ਕੀਤੀ ਹਾਲ ਪਾਰਿਆ, ਕੋਈ ਲਵੋ ਮੈਨੂੰ ਸਿੱਖਾਂ ਤੋਂ ਬਚਾ। ਸਿੱਖਾਂ ਖਿੱਚ ਕੇ ਸਿੱਧਾ ਉਹਨੂੰ ਕਰਿਆ। ਸਿੱਖਾਂ ਖਿੱਚ ਕੇ ਸਿੱਧਾ ਉਹਨੂੰ ਕਰਿਆ, ਜਿਹੜਾ ਧਰਤੀ ਤੇ ਡਿੱਗਿਆ ਸੀ ਤੇਰੇ ਪਾਪਾਂ ਦਾ ਹੋ ਮੇਰੀ ਦਾਦ, ਤੇਰੇ ਪਾਪਾਂ ਦਾ ਨਿਬੇੜਾ ਮੈਂ ਹੀ ਕਰਦਾ। ਜੋਸ਼ ਵਿੱਚ ਭੜਪੁੰਜੇ ਨੇ ਕਿਹਾ। ਫੇਰ ਕਰਸ਼ੇ ਦਾ ਵਾਰ ਕੀਤਾ ਪਰਮਾ, ਕਰਸ਼ੇ ਦਾ ਵਾਰ ਕੀਤਾ ਪਰਮਾ, ਸਿਰ ਪਾਪੀ ਦੇ ਚ ਮਾਰਿਆ ਟਿਕਾ। ਭੁੱਲਾ ਰਾਈ ਛੇਵੇਂ ਗੁਰੂ ਦੇ ਯੋਧਿਆਂ, ਭੁੱਲਾ ਰਾਈ ਛੇਵੇਂ ਗੁਰੂ ਦੇ ਯੋਧਿਆਂ, ਪਾਪੀ ਨਰਕਾਂ ਚ ਦਿੱਤਾ ਪਹੁੰਚਾ। ਯਾਦ ਰਹਿੰਦੀਆਂ ਰਹਿੰਦੀਆਂ ਹੋ ਮਰਦਾ ਤੇਰੀਆਂ, ਜੱਗ ਵਿੱਚ ਰਹਿੰਦੀਆਂ ਬਹਾਦਰਾਂ ਤੇਰੀਆਂ, ਹਾਂ ਜੀ ਹਾਂ ਵਾਲਾ ਜਾ।
ਗੁਰ ਦਿੱਤੇ ਭੜਪੁੰਜੇ ਦੇ ਇੱਕ ਵਾਰ ਦੇ ਨਾਲ ਚੰਦੂ ਪਾਪੀ ਨਰਕਾਂ ਨੂੰ ਪਹੁੰਚ ਗਿਆ ਤੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਦੱਸ ਦਿੱਤਾ, ਕੋ ਕਿਸੀ ਕੋ ਰਾਜ ਨਾ ਦੇਹੈ, ਜੋ ਲੇਹੈ ਨਿਜ ਵਲ ਸੇ ਲੇਹੈ। ਬਦਲੇ ਵੀ ਆਪ ਹੀ ਲਏ ਜਾਂਦੇ ਨੇ, ਰਾਜ ਵੀ ਆਪ ਹੀ ਲਏ ਜਾਂਦੇ ਨੇ। ਪਹਿਲਾ ਸੋਧਾ ਗਦਾਰਾਂ ਦਾ ਲੱਗਣਾ ਚਾਹੀਦਾ, ਜਿਹੜਾ ਜ਼ਾਲਮ ਦੀਆਂ ਗੋਦਾਂ 'ਚ ਬਹਿ ਕੇ ਖੇਡਦਾ। ਚੰਦੂ ਦਾ ਸੋਧਾ ਉਹਦੇ ਕੋਲੋਂ ਹੀ ਲਵਾਇਆ ਜਿਹਦੇ ਕੋਲੋਂ ਚੰਦੂ ਨੇ ਪਾਪ ਕਰਵਾਇਆ ਸੀ। ਇਹ ਖੇਡਾਂ ਨੇ ਸਤਿਗੁਰ ਦੇ ਘਰ ਦੀਆਂ। ਚੰਦੂ ਅਗਲੇ ਜਹਾਨ ਤੋਰ ਦਿੱਤਾ। ਧੰਨ ਗੁਰੂ ਹਰਗੋਬਿੰਦ ਮਹਾਰਾਜ ਇਸੇ ਲਈ ਉਹਨਾਂ ਨੂੰ ਦਲ ਭੰਜਨ ਗੁਰ ਸੂਰਮਾ ਵਡ ਜੋਧਾ ਪਰਉਪਕਾਰੀ ਸਤਿਗੁਰੂ ਕਿਹਾ ਜਾਂਦਾ। ਅੱਜ ਬੰਦੀ ਛੋੜ ਦਿਵਸ ਮਨਾਇਆ ਜਾ ਰਿਹਾ।
ਆਪ ਸੰਗਤਾਂ ਨੂੰ ਸਤਿਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਹਰ ਮੈਦਾਨੇ ਦੁਆਨੇ ਫਤਿਹ ਬਖਸ਼ਣ। ਨਾਲ ਦੀ ਨਾਲ ਜੋ ਸਿੱਖਾਂ ਦੀ ਨਸਲ ਕੁਸ਼ੀ ਹੋਈ ਉਹਨੂੰ 40 ਵਰ੍ਹੇ ਹੋ ਗਏ ਨੇ, ਉਹ ਦਿਨ ਨੂੰ ਵੀ ਸਮਰਪਿਤ ਹੋ ਕੇ ਅੱਜ ਦੇ ਦੀਵਾਨ ਚੱਲ ਰਹੇ ਨੇ। ਉਹ ਇਤਿਹਾਸ ਸ਼ਾਮਾਂ ਦੇ ਦੀਵਾਨ 'ਚ ਸਾਂਝਾ ਕਰਾਂਗੇ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ। ਅਗਲਾ ਸਮਾਂ ਭਾਈ ਸਾਹਿਬ ਭਾਈ ਪਰਮਜੀਤ ਸਿੰਘ ਜੀ ਗਿੱਲ, ਓਨਟਾਰੀਓ ਖਾਲਸਾ ਦਰਬਾਰ ਦੇ ਸੈਕਟਰੀ ਸਾਹਿਬ, ਉਹ ਆਪ ਜੀ ਦੇ ਨਾਲ ਸਾਂਝਾ ਕਰਨਗੇ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।